ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਨਿਜ਼ਾਮ ਬਦਲਣ ਦੇ ਲਈ, ਹਵਾ ਬਦਲਣ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ ਹਾਂ ਸਾਡੇ ਗਰੀਬ ਲੋਕ। ਪਰ ਮਸਲਾ ਹੈ ਕਿ ਹੁਣ ਉਹੀ ਸਰਕਾਰ ਲਗਾਤਾਰ ਸਾਡੇ ਤੇ, ਗਰੀਬ ਲੋਕਾਂ ਤੇ ਜਿਹੜੀ ਹੈਗੀ ਆ ਜ਼ੁਲਮ ਕਰ ਰਹੀ ਹੈ, ਧੱਕੇਸ਼ਾਹੀਆਂ ਕਰ ਰਹੀ ਹੈ ਔਰ ਕਰਵਾ ਰਹੀ ਹੈ। ਤਾਜ਼ਾ ਮਸਲਾ ਪਿੰਡ ਜ਼ਿਲ੍ਹਾ ਮਲੇਰਕੋਟਲਾ ਦੇ ਕੁੱਪ ਖੁਰਦ ਦਾ। ਕੁੱਪ ਖੁਰਦ ਪਿੰਡ ਦੇ ਵਿੱਚ ਪਿਛਲੇ 3-4 ਮਹੀਨਿਆਂ ਤੋਂ ਲਗਾਤਾਰ ਇੱਕ ਅਨੁਸੂਚਿਤ ਜਾਤੀ ਦੇ ਲੋਕ, ਗਰੀਬ ਲੋਕ, ਉਹਨਾਂ ਦਾ ਸ਼ਮਸ਼ਾਨ ਘਾਟ ਵੱਖਰਾ ਬਣਾਇਆ ਗਿਆ ਔਰ ਇਹ ਲੋਕ ਸ਼ਮਸ਼ਾਨ ਘਾਟ ਦੇ ਵਿੱਚ ਸਿੱਟੇ ਜਾਂਦੇ ਮਰੇ ਹੋਏ ਪਸ਼ੂਆਂ ਨੂੰ ਰੋਕਣ ਦੀ ਗੱਲ ਕਰ ਰਹੇ ਸੀ ਕਿ ਸਾਡੇ ਲੋਕਾਂ ਨੇ ਮਰਨ ਤੋਂ ਬਾਅਦ ਜਿਹੜੀ ਹੈਗੀ ਆ ਮੁਸ਼ਕ ਦੇ ਵਿੱਚ ਅਸੀਂ ਸੰਸਕਾਰ ਕਰਦੇ ਹਾਂ, ਉਰੇ ਜਾਨਵਰਾਂ ਦੀ ਡਾੜ ਆਉਂਦੀ ਹੈ, ਮੁਸ਼ਕ ਬਦਬੂ ਆਉਂਦੀ ਹੈ, ਵੀ ਇੱਥੇ ਸਾਡੇ ਸ਼ਮਸ਼ਾਨ ਘਾਟ 'ਚ ਮਰੇ ਹੋਏ ਪਸ਼ੂ ਨਾ ਸਿੱਟੇ ਜਾਣ। ਪਿੱਛੇ ਜੇ ਲੰਪੀ ਸਕਿਨ ਬਿਮਾਰੀ ਚੱਲੀ ਤਾਂ ਦਰਜਨਾਂ ਦੀਆਂ ਦਰਜਨਾਂ ਗਊਆਂ ਜਿਹੜੀਆਂ ਮਰ ਜਾਂਦੀਆਂ ਸੀ ਔਰ ਉੱਥੇ ਸ਼ਮਸ਼ਾਨ ਘਾਟਾਂ ਦੇ ਵਿੱਚ ਦਫਨਾਈਆਂ ਜਾਂਦੀਆਂ ਸੀ ਜਾਂ ਸੁੱਟੀਆਂ ਜਾਂਦੀਆਂ ਸੀ। ਔਰ ਉਹਨਾਂ ਦਿਨਾਂ ਦੇ ਵਿੱਚ ਹੀ ਜਦੋਂ ਕੋਈ ਮੌਤ ਹੋ ਜਾਂਦੀ ਸਾਡੇ ਭਾਈਚਾਰੇ ਦੇ ਕਿਸੇ ਸ਼ਖਸ ਦੀ, ਤਾਂ ਉੱਥੇ ਬਦਬੂ ਦੇ ਵਿੱਚ ਦਫਨਾਉਣਾ ਪੈਂਦਾ ਸੀ, ਬਦਬੂ ਦੇ ਵਿੱਚ ਫੁੱਲ ਚੁਗਣੇ ਪੈਂਦੇ ਸੀ। ਉਸੇ ਚੀਜ਼ ਨੂੰ ਰੋਕਣ ਲਈ ਪਿੰਡ ਕੁੱਪ ਖੁਰਦ ਦੇ ਲੋਕ ਲਗਾਤਾਰ ਸੰਘਰਸ਼ ਕਰ ਰਹੇ ਸੀ ਕਿ ਸਾਨੂੰ ਮਾਣ ਸਨਮਾਨ ਨਾਲ ਮਰਨ ਤਾਂ ਦੇ ਦਿਓ ਯਾਰ, ਅਸੀਂ ਮਰ ਵੀ ਨਹੀਂ ਸਕਦੇ ਮਾਣ ਸਨਮਾਨ ਨਾਲ। ਇੰਨੇ ਸੰਘਰਸ਼ ਦੇ ਵਿੱਚ ਆ ਪਿੱਛੇ ਜੇ ਇਹਨਾਂ ਨੇ ਆਪਣੇ ਸ਼ਮਸ਼ਾਨ ਘਾਟ ਦੇ ਵਿੱਚ ਸਾਥੀਆਂ ਨੇ ਇਸ ਚੀਜ਼ ਨੂੰ ਰੋਕਣ ਦੇ ਲਈ, ਔਰ ਮਸਲਾ ਠੰਡਾ ਵੀ ਹੋ ਗਿਆ ਸੀ ਚਲੋ, ਔਰ ਇਹ ਸਰਕਾਰੀ ਦਰਬਾਰੇ ਇਹਨਾਂ ਦੀ ਪੈਰਵਾਈ ਚੱਲ ਰਹੀ ਸੀ ਕਿ ਇਹ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਹੱਡਾ ਰੋੜੀ ਦਾ ਮਸਲਾ ਆ, ਉਹਨੂੰ ਸ਼ਿਫਟ ਕੀਤਾ ਜਾਵੇ ਕਿਸੇ ਪਾਸੇ। ਔਰ ਇਹਨਾਂ ਨੇ ਉੱਥੇ ਗੇਟ ਲਗਾ ਲਿਆ ਸੀਗਾ ਆਪਣਾ, ਚਾਰ ਦੀਵਾਰੀ ਹੋਈ ਹੋਈ ਸੀ ਔਰ ਗੇਟ ਇਹਨਾਂ ਨੇ ਲਗਾ ਲਿਆ। ਔਰ ਜਿਵੇਂ ਸਾਥੀਆਂ ਨੇ, ਅੱਜ ਬੀਬੀਆਂ ਆਈਆਂ ਨੇ ਕੁੱਪ ਖੁਰਦ ਤੋਂ, ਸਾਥੀ ਨੇ ਨਾਲ ਬਜ਼ੁਰਗ ਨੇ ਦੱਸਿਆ ਕਿ ਮਿਤੀ 6 ਤਰੀਕ ਨੂੰ, 6 ਨਵੰਬਰ ਨੂੰ ਇਹਨਾਂ ਦੇ ਜਿਹੜੇ ਸ਼ਮਸ਼ਾਨ ਘਾਟ ਸੀ, ਅਨੁਸੂਚਿਤ ਜਾਤੀਆਂ ਦੇ ਸ਼ਮਸ਼ਾਨ ਘਾਟ ਸੀ, ਉਹਦਾ ਲਗਾਇਆ ਹੋਇਆ ਗੇਟ ਹੀ ਧਨਾੜ ਲੋਟ ਪੱਟ ਕੇ ਲੈ ਗਏ। ਪੂੰਜੀਪਤੀ ਲੋਕ, ਰੱਜੇ ਪੁੱਜੇ ਲੋਕ, ਜਿਨ੍ਹਾਂ ਦੇ ਅੰਦਰ ਅਨੁਸੂਚਿਤ ਜਾਤੀ ਦੇ ਲਈ, ਗਰੀਬ ਲੋਕਾਂ ਦੇ ਲਈ, ਦਲਿਤਾਂ ਦੇ ਲਈ ਨਫ਼ਰਤ ਹੀ ਨਫ਼ਰਤ ਭਰੀ ਪਈ ਹੋਈ ਹੈ, ਉਹਨਾਂ ਨੇ ਉਹ ਐਸਸੀ ਲੋਕਾਂ ਦੇ ਸ਼ਮਸ਼ਾਨ ਘਾਟ ਦਾ ਗੇਟ ਤੱਕ ਨਹੀਂ ਛੱਡਿਆ, ਗੇਟ ਵੀ ਪੁੱਟ ਕੇ ਲੈ ਗਏ। ਔਰ ਗੇਟ ਪੁੱਟ ਕੇ ਜਾਂਦੇ ਜਾਂਦੇ ਉਹਨਾਂ ਨੂੰ ਜਾਤੀ ਪ੍ਰਤੀ ਅਪਸ਼ਬਦ ਬੋਲ ਕੇ ਗਏ, ਮਾੜਾ ਚੰਗਾ ਬੋਲ ਕੇ ਗਏ, ਧੀਆਂ ਭੈਣਾਂ ਦੀਆਂ ਗਾਲਾਂ ਕੱਢ ਕੇ ਗਏ ਔਰ ਉਹਨਾਂ ਨੂੰ ਲਲਕਾਰ ਕੇ ਗਏ। ਜਿਸ ਤੋਂ ਬਾਅਦ ਜਿਵੇਂ ਇਹਨਾਂ ਨੇ ਸਾਥੀਆਂ ਨੇ ਸਾਡਿਆਂ ਨੇ, ਹਰਜਿੰਦਰ ਜੀ ਖੜ੍ਹੇ ਨੇ, ਬਾਈ ਜੀ ਖੜ੍ਹੇ ਨੇ, ਬੀਬੀਆਂ ਖੜ੍ਹੀਆਂ ਨੇ, ਇਹਨਾਂ ਨੇ ਮੈਨੂੰ ਦੱਸਿਆ ਕਿ ਉੱਥੇ ਸਾਡੇ ਨੌਜਵਾਨਾਂ ਦੀ ਉਹਨਾਂ ਨਾਲ ਕਹਾ ਸੁਣੀ ਵੀ ਹੋਈ ਹੈ।
ਪਰ ਆ ਪਿੱਛੇ ਜੇ ਪਤਾ ਲੱਗਿਆ ਕਿ ਸਾਡੇ ਅਨੁਸੂਚਿਤ ਜਾਤੀ ਦੇ ਲੋਕਾਂ ਦੇ ਖਿਲਾਫ, ਨੌਜਵਾਨਾਂ ਦੇ 12 ਜਣਿਆਂ ਦੇ ਖਿਲਾਫ ਮਲੇਰਕੋਟਲਾ ਪੁਲਿਸ ਨੇ ਅਹਿਮਦਗੜ੍ਹ ਥਾਣੇ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ। 458, 427, 506, 148, 149, ਪਤਾ ਨਹੀਂ ਕਿਹੜੀਆਂ ਕਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ। ਮੈਂ ਕਹਿੰਦਾ ਵੀ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲੈਂਦਾ, ਉਹਨੂੰ ਉਹ ਸਜ਼ਾ ਦਾ ਹੱਕਦਾਰ ਹੈ, ਇਸ ਗੱਲ ਨਾਲ ਅਸੀਂ ਸਹਿਮਤ ਹਾਂ। ਪਰ ਇਹ ਕਾਨੂੰਨ ਸਿਰਫ ਇੱਕ ਬੰਦੇ ਲਈ ਹੀ ਹੈ ਜਾਂ ਬਰਾਬਰ ਹੈ ਸਭ ਦੇ ਲਈ ਕਾਨੂੰਨ? ਅਸੀਂ ਕਹਿੰਦੇ ਹਾਂ ਭਾਰਤੀ ਸੰਵਿਧਾਨ 'ਚ ਕਿ ਸਭ ਨੂੰ ਬਰਾਬਰ ਹੱਕ ਨੇ ਔਰ ਦੇਸ਼ ਦੇ ਵਿੱਚ ਸੰਵਿਧਾਨ ਚੱਲ ਰਿਹਾ, ਪਰ ਇਹ ਕੀ ਕਿ ਇੱਕ ਰੱਜੇ ਪੁੱਜੇ ਸਰਮਾਏਦਾਰ ਲੋਕਾਂ ਦੇ ਕਹਿਣ ਤੇ ਤੁਸੀਂ ਪਰਚੇ ਦਰਜ ਕਰ ਰਹੇ ਹੋ ਗਰੀਬਾਂ ਤੇ ਔਰ ਦੂਜੇ ਪਾਸੇ ਗਰੀਬ ਲੋਕਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੇ। ਜਦੋਂ ਗੇਟ ਪੁੱਟਿਆ ਗਿਆ, ਇਹਨਾਂ ਨੇ, ਐਸਸੀ ਭਾਈਚਾਰੇ ਦੇ ਲੋਕਾਂ ਨੇ ਐਸਐਸਪੀ ਮੈਡਮ ਸਾਡੇ ਮਾਨਯੋਗ ਅਵਨੀਤ ਕੌਰ ਸਿੱਧੂ ਜੀ ਨੂੰ ਜਾ ਕੇ ਮੈਮੋਰੈਂਡਮ ਦਿੱਤਾ ਕਿ ਮੈਡਮ, ਸਾਡਾ ਗੇਟ ਪੱਟ ਕੇ ਲੈ ਗਏ, ਸਾਡੇ ਨਾਲ ਗਾਲੀ ਗਲੋਚ ਕੀਤਾ, ਸਾਡੀ ਵੀ ਉਹਨਾਂ ਨਾਲ ਜਿਹੜੀ ਹੈਗੀ ਆ ਕਹਾ ਸੁਣੀ ਹੋਈ ਹੈ, ਸਾਰਾ ਕੁਝ ਦੱਸਿਆ ਔਰ ਮੈਡਮ ਨੇ ਕਿਹਾ ਕਿ ਨਹੀਂ, ਤੁਹਾਡੇ ਨਾਲ ਇਨਸਾਫ ਹੋਊਗਾ। ਪਰ ਅੱਜ ਤੱਕ ਕੋਈ ਮੁਕੱਦਮਾ ਦੋਸ਼ੀਆਂ ਦੇ ਖਿਲਾਫ ਦਰਜ ਨਹੀਂ ਹੋਇਆ। ਇਹ ਸਿੱਧਾ ਸਿੱਧਾ ਗੁੰਡਾਗਰਦੀ ਹੈ, ਸਾਡੇ ਅਨੁਸੂਚਿਤ ਜਾਤੀ ਲੋਕਾਂ ਦੇ ਨਾਲ ਧੱਕੇਸ਼ਾਹੀ ਹੈ। ਔਰ ਉਹਨਾਂ ਬੰਦਿਆਂ ਦੇ ਨਾਮ ਵੀ ਪਰਚੇ 'ਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ, ਜਿਹੜੇ ਬੰਦੇ ਹਫ਼ਤੇ ਹਫ਼ਤੇ ਤੋਂ, ਜਿਵੇਂ ਇਹਨਾਂ ਨੇ ਦੱਸਿਆ ਬਾਈ ਜੀ ਹੁਣਾਂ ਨੇ ਕਿ ਹਫ਼ਤੇ ਹਫ਼ਤੇ ਤੋਂ ਬਾਹਰ ਨੇ ਬੰਦੇ, ਕੋਈ ਕੰਪੈਨਾਂ ਤੇ ਗਿਆ ਹੋਇਆ, ਕੋਈ ਆਪਣੀ ਰਿਸ਼ਤੇਦਾਰੀ 'ਚ ਗਿਆ ਹੋਇਆ। ਮਤਲਬ ਇੱਕ ਧਿਰ ਨੇ ਦੂਜੀ ਧਿਰ ਨੂੰ ਦਬਾਉਣ ਦੇ ਲਈ ਆਪਣਾ ਜਿਹੜਾ ਉਹੀ ਜਾਤੀਵਾਦੀ ਜਿਹੜਾ ਹੈਗਾ ਸਿਸਟਮ ਉਹਨਾਂ ਤੇ ਲਾਗੂ ਕਰਨ ਦੇ ਲਈ ਉਹਨਾਂ ਦੇ ਬੰਦਿਆਂ ਨੂੰ ਚੁਣ ਚੁਣ ਕੇ ਵੀ ਕਿਹੜੇ ਕਿਹੜੇ ਬੰਦੇ ਉਸ ਸਮੇਂ ਮੂਵਮੈਂਟ ਸੀ ਅੱਜ ਤੋਂ 3 ਮਹੀਨੇ ਪਹਿਲਾਂ, ਉਹਨਾਂ ਦੇ ਨਾਮ ਵੀ ਉਸ ਜਿਹੜੇ ਹੈਗੇ ਨੇ ਪਰਚੇ ਦੇ ਵਿੱਚ ਪਾਏ ਗਏ ਨੇ। ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੂੰ ਅਪੀਲ ਕਰੂੰਗਾ ਔਰ ਪੰਜਾਬ ਦੇ ਡੀਜੀਪੀ ਸਾਹਿਬ ਤੋਂ ਮੰਗ ਕਰੂੰਗਾ, ਬਹੁਤ ਅੱਛੇ ਅਧਿਕਾਰੀ ਨੇ, ਕਿ ਇਸ ਤਰ੍ਹਾਂ ਅਨੁਸੂਚਿਤ ਜਾਤੀ ਦੇ ਲੋਕਾਂ ਨਾਲ ਪੰਜਾਬ 'ਚ ਧੱਕਾ ਨਾ ਕਰੋ। ਜਿਹੜੇ ਲੋਕ ਧੱਕੇ ਦਾ ਸਦੀਆਂ ਤੋਂ ਸ਼ਿਕਾਰ ਹੁੰਦੇ ਆਏ ਨੇ, ਹਜ਼ਾਰਾਂ ਸਾਲਾਂ ਤੋਂ ਮੱਧੇ ਜਾਂਦੇ ਰਹੇ ਨੇ, ਦੱਬੇ ਜਾਂਦੇ ਰਹੇ ਨੇ, ਕੁੱਟੇ ਜਾਂਦੇ ਰਹੇ ਨੇ, ਲਤਾੜੇ ਜਾਂਦੇ ਰਹੇ ਨੇ, ਉਹਨਾਂ ਨੂੰ ਹੁਣ ਤਾਂ ਬਖਸ਼ ਦਿਓ, ਉਹਨਾਂ ਨੂੰ ਬਖਸ਼ ਦਿਓ ਸਰਕਾਰ ਜੀ। ਜਿਹੜੀ ਕਾਰਵਾਈ ਤੁਹਾਨੂੰ ਗੇਟ ਪੁੱਟਣ ਵਾਲਿਆਂ ਦੇ ਖਿਲਾਫ ਕਰਨੀ ਚਾਹੀਦੀ ਸੀਗੀ, ਉਲਟਾ ਉਹੀ ਕਾਰਵਾਈ ਤੁਸੀਂ ਇਹਨਾਂ ਗਰੀਬ ਲੋਕਾਂ ਦੇ ਪੁੱਤ ਧੀਆਂ ਤੇ ਕਰਤੀ ਹੈ। ਮੈਂ ਕਹਿੰਦਾ ਠੀਕ ਹੈ, ਜਿਹਨੇ ਝਗੜਾ ਕੀਤਾ, ਕਾਨੂੰਨ ਹੱਥ 'ਚ ਲਿਆ, ਉਹਦੇ ਖਿਲਾਫ ਕਾਰਵਾਈ ਬਣਦੀ ਹੈ ਤੱਥਾਂ ਦੇ ਆਧਾਰ ਤੇ। ਜਿਹਦੀ ਕੋਈ ਵੀਡੀਓ ਦੇ ਵਿੱਚ ਲੜਦਾ ਝਗੜਦਾ ਆਉਂਦਾ, ਝਗੜਾ ਕਰਦਾ ਆਉਂਦਾ, ਕਿਸੇ ਦੇ ਕੋਈ ਪੱਥਰ ਮਾਰਦਾ ਆਉਂਦਾ, ਜ਼ਰੂਰ ਕਾਰਵਾਈ ਕਰੋ। ਔਰ ਅਸੀਂ ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਦਿੰਦੇ ਕਿ ਕਾਨੂੰਨ ਆਪਣੇ ਹੱਥ 'ਚ ਲਿਆ ਜਾਵੇ। ਪਰ ਉਹਨਾਂ ਨੌਜਵਾਨਾਂ ਦਾ ਕੀ ਕਸੂਰ ਹੈ ਜਿਹੜਾ ਉਸ ਝਗੜੇ ਦੇ ਵਿੱਚ ਹੈ ਹੀ ਨਹੀਂ ਸੀਗੇ? ਔਰ ਫਿਰ ਕਿਉਂ ਤੁਸੀਂ ਜਿਹੜੀ ਹੈਗੀ ਆ ਦੂਜੀ ਧਿਰ ਦਾ ਪਰਚਾ ਦਰਜ ਕਰਤਾ, ਲੇਕਿਨ ਜਿਹੜੇ ਸਾਡੇ ਲੋਕ ਤੁਹਾਨੂੰ ਮਾਣ ਸਨਮਾਨ ਨਾਲ ਕਾਨੂੰਨੀ ਢੰਗ ਨਾਲ ਦੇ ਕੇ ਆਏ ਨੇ ਕਿ ਮੈਡਮ, ਸਾਡਾ ਗੇਟ ਪੁੱਟ ਦਿੱਤਾ ਹੈ, ਸਾਨੂੰ ਗੰਦੀਆਂ ਗਾਲਾਂ ਕੱਢੀਆਂ ਨੇ, ਸਾਨੂੰ ਜਾਤੀ ਪ੍ਰਤੀ ਅਪਸ਼ਬਦ ਬੋਲੇ ਨੇ, ਤਾਂ ਫਿਰ ਉਹਨਾਂ ਤੇ ਮੁਕੱਦਮਾ ਕਿਉਂ ਨਹੀਂ ਦਰਜ ਕੀਤਾ ਗਿਆ? ਸੋ ਇਹ ਸਵਾਲ ਨੇ ਮੇਰੇ ਮਲੇਰਕੋਟਲਾ ਪ੍ਰਸ਼ਾਸਨ ਨੂੰ, ਇਹ ਸਵਾਲ ਨੇ ਮੇਰੇ ਪੰਜਾਬ ਸਰਕਾਰ ਨੂੰ।
ਸਾਡੇ ਪਿੰਡ ਵਿੱਚ ਬਹੁਤ ਪਰੇਸ਼ਾਨੀ ਦਾ ਗੇੜ ਹੈ, ਬਹੁਤ ਲੜਾਈ ਝਗੜਾ ਹੁੰਦਾ ਹੈ ਤੇ ਸਾਡੇ ਪਿੰਡ ਵਿੱਚ ਬਹੁਤ ਪਰੇਸ਼ਾਨੀ ਹੈ। ਕੱਖਾਂ ਕੰਡਿਆਂ, ਦੁੱਧ ਪਾਣੀ ਸਾਡਾ ਸਾਰਾ ਬਾਈਕਾਟ ਹੈ। ਸਾਨੂੰ ਬਹੁਤ ਕੁੱਟਮਾਰ ਕੀਤੀ ਜਾਂਦੀ ਹੈ, ਟਰੈਕਟਰ ਚੱਲਦੇ ਸਾਡੇ ਉੱਤੇ ਚਾੜ੍ਹੇ ਜਾਂਦੇ ਨੇ ਤੇ ਸਾਨੂੰ ਪਿੰਡ ਚੋਂ ਨਿਕਲਣ ਦਾ ਬਹੁਤ ਖਤਰਾ ਹੈ। ਅਸੀਂ ਪਿੰਡ ਚੋਂ ਬਾਹਰ ਵੀ ਬੱਚਾ ਨਾ ਕੋਈ ਜਵਾਨ ਕੋਈ ਬਾਹਰ ਨਹੀਂ ਜਾ ਸਕਦਾ।
ਸਾਨੂੰ ਬਹੁਤ ਬਹੁਤ ਪਿੰਡ 'ਚ ਖਤਰਾ।
ਜੇ ਕੋਈ ਬਾਹਰ ਨਿਕਲਦਾ ਤਾਂ ਗਾਲਾਂ ਕੱਢਦੇ ਨੇ, ਚਮਾਰ ਚੂੜੇ ਕਿੱਥੋਂ ਆਉਂਦੇ ਨੇ?
ਚਮਾਰ ਚੂੜੇ ਦੱਸਦੇ ਨੇ ਜੀ ਸਾਨੂੰ, ਕਹਿੰਦੇ ਨੇ ਵੀ ਤੁਹਾਡੇ ਆ ਗਏ ਭੈਣ ਚੋਦ ਦੇ ਕੁੱਤੇ ਬੰਦੇ ਤੇ ਨਾਅਰਾ ਲਾਉਂਦੇ, ਕਹਿੰਦੇ ਨੇ ਵੀ ਉਹ ਸ਼ਮਸ਼ਾਨ ਘਾਟ ਨੂੰ ਜਮਾਈ ਆ ਗਿਆ, ਸ਼ਮਸ਼ਾਨ ਘਾਟ ਨੂੰ ਜਿੰਦਾ ਲੱਗਦਾ ਲਾਉਣੇ ਆ, ਬਾਹਰ ਗੇਟ ਪੱਟ ਤੇ ਬਾਹਰ ਗੇਟ ਪੱਟ ਕੇ ਘਰ ਨੂੰ ਲੈ ਗਏ ਤੇ ਗੰਦੇ ਮੰਦੇ ਗਾਣੇ ਮੋਟਰ ਉਹਨਾਂ ਤੇ ਟਰੈਕਟਰਾਂ ਤੇ ਲਾ ਕੇ ਆਲੋ ਦਾਲੀ ਦੀ ਗੇੜਾ ਕੱਢਦੇ ਨੇ, ਕਹਿੰਦੇ ਨੇ ਆ ਗਿਆ ਤੁਹਾਡਾ ਜਮਾਈ।
ਤੁਹਾਡਾ ਜਮਾਈ ਆ ਗਿਆ।
ਸਾਡੇ ਗਰੀਬ, ਅਸੀਂ ਗਰੀਬ ਕਿੱਥੇ ਜਾਈਏ, ਕਿੱਥੇ ਜਾਈਏ ਜੀ ਅਸੀਂ ਗਰੀਬ? ਸਾਡੇ ਕੋਲ ਤਾਂ ਕੋਈ, ਅਸੀਂ ਦਿਹਾੜੀਦਾਰ ਬੰਦੇ ਆ, ਅਸੀਂ ਕੀ ਕਰੀਏ, ਕਿੱਥੇ ਜਾਈਏ, ਕਿੱਥੇ ਜਾਈਏ?
ਰਾਤ ਨੂੰ ਹੋਈ ਆ।
ਰਾਤ ਨੂੰ ਆਹ ਗੱਲ ਹੋਈ ਆ ਤੇ ਹੁਣ ਅਸੀਂ ਦੱਸ ਕੀ ਕਰ ਸਕਦੇ? ਅਸੀਂ ਦਿਹਾੜੀ ਲਾਈਏ ਕਿ ਅਸੀਂ ਉਹ ਕਰੀਏ, ਬੱਚੇ ਪਾਲੀਏ? ਭੋਰਾ ਭੋਰਾ ਗਰੀਬ ਲੋਕ ਆ ਅਸੀਂ, ਸਾਡੇ ਨਾਲ ਧੱਕਾ ਕਿਉਂ ਕਰ ਰਹੇ ਨੇ? ਇਨਸਾਫ ਚਾਹੀਦਾ ਸਾਨੂੰ, ਇਨਸਾਫ ਚਾਹੀਦਾ ਸਾਨੂੰ। ਅਸੀਂ ਗਰੀਬ ਲੋਕ ਆ, ਕੀ ਕਰੀਏ ਅਸੀਂ? ਅਸੀਂ ਆਪਣੇ ਬੱਚੇ ਪਾਲੀਏ, ਸਾਡੇ ਬੱਚੇ ਨੂੰ ਨੌਕਰੀ ਆ, ਸਾਡੇ ਬੱਚੇ ਭੋਰਾ ਭੋਰਾ ਨਸ਼ਿਆਂ ਤੇ ਲਾਏ ਪਏ ਨੇ। ਅਸੀਂ ਕੀ ਕਰੀਏ? ਬਾਹਰ ਨਿਕਲੋ।
ਕਹੇ ਟਰਾਲੀਆਂ ਭਰੀ ਰੇਵੜਿਆਂ ਦੀਆਂ ਬੈਠੇ ਨੇ, ਕਹਿੰਦੇ ਘਰ ਢਾਵਾਂਗੇ।
ਲੈਤੇ ਨੇ ਇਹ ਸਾਰਿਆਂ ਦੇ ਜ਼ਿਆਦਾ ਸਾਰੇ ਪਿੰਡ ਨੂੰ ਕਰਨ ਪਰਚਾ ਦਰਜ, ਨਹੀਂ ਫਿਰ ਸਾਡੇ ਬੱਚਿਆਂ ਦੇ ਨਾਂ ਕੱਢਣ। ਸਾਡਾ ਕੋਈ ਦਿਓਰ ਹੈ, ਸਾਡਾ ਕੋਈ ਜੇਠ ਹੈ, ਸਾਡੇ ਬੱਚਿਆਂ ਦੇ ਵਿਆਹ ਕਰੇ ਹੋਏ ਨੇ।
ਸਾਨੂੰ ਇਨਸਾਫ ਚਾਹੀਦਾ।
ਚੁਗਵੇਂ ਚੁਗਵੇਂ
ਇਨਸਾਫ ਕਰੋ। ਸਾਡੇ 3 ਮਹੀਨੇ ਹੋ ਗਏ ਸਾਡੇ ਪਿੰਡ 'ਚ ਰੌਲਾ ਪੈਂਦਿਆਂ ਇਨਸਾਫ ਚਾਹੀਦਾ ਸਾਨੂੰ।
ਜਿੰਨੇ ਵੀ ਸਾਡੇ ਹੈਗੇ ਨੇ, ਸਾਡੇ
ਸਾਡੀ ਸਰਕਾਰ ਕਿਉਂ ਨਹੀਂ ਸੁਣਦੀ? ਅਸੀਂ ਗਰੀਬ ਆ, ਤਾਂ ਨਹੀਂ ਸੁਣਦੀ ਸਾਡੀ ਸਰਕਾਰ।
ਲੋੜ ਨਹੀਂ ਹੈਗੀ। ਅਸੀਂ ਉੱਥੇ ਨਹੀਂ।
ਅਸੀਂ ਗਰੀਬ ਲੋਕ ਆ, ਤਾਂ ਨਹੀਂ ਸਾਡੀ ਸਰਕਾਰ ਸੁਣਦੀ ਹੈਗੀ।
ਜੇ ਹੁਣ ਵੀਰ ਜੀ
ਹੁਣ ਜੱਟ ਜ਼ਿਮੀਂਦਾਰਾਂ ਦੀ ਸੁਣਦੀ ਆ ਸਰਕਾਰ, ਸਾਡੀ ਕਾਹਤੋਂ ਨਹੀਂ ਸੁਣਦੀ? ਅਸੀਂ ਗਰੀਬ ਲੋਕ ਆ, ਤਾਂ ਸਾਡਾ ਹੁੱਕਾ ਪਾਣੀ ਉਹ ਬੰਦ ਕੀਤਾ ਪਿਆ। ਪਿੰਡ 'ਚ ਸਾਨੂੰ ਰਹਿਣਾ ਬਹੁਤ ਔਖਾ ਕੀਤਾ ਪਿਆ ਸਾਡਾ। ਇਹਦੀ ਤਾਂ ਅਸੀਂ ਇਹਦੀ ਤਾਂ ਅਸੀਂ ਮਰਜ਼ੀ ਹੈ।
ਪਹਿਲਾਂ ਕੂੜਾ
ਪਹਿਲਾਂ ਕੂੜਾ ਕੰਨੀਓਂ ਸਾਨੂੰ ਬਹੁਤ ਦੁਖੀ ਕੀਤਾ ਪਿਆ। ਸਾਡੀ ਸ਼ਮਸ਼ਾਨ ਘਾਟ ਨੂੰ ਉਹ ਸਾਡੇ ਬੱਚੇ ਭੋਰਾ ਭੋਰਾ ਸੀ, ਉਹਨਾਂ ਦੇ ਜੇਸੀਬੀ ਚਾੜ੍ਹਤੀ ਮੁੰਡਿਆਂ ਤੇ। ਅਸੀਂ ਕੀ ਕਰੀਏ, ਕਿੱਥੇ ਜਾਈਏ? ਦੋ ਘੜੀ ਸਾਡੀ ਅਰਥੀ ਵੀ ਉੱਥੇ ਤੜਫਦੀ ਆ। ਅਸੀਂ ਗੰਦ ਮੰਦ ਚ ਉੱਥੇ ਬੈੜੀਆਂ ਛੱਡਦੇ ਸੀ, ਗੰਦਾ ਮੰਦਾ ਉੱਥੇ 12-12 ਦਰਜਨਾਂ ਦਰਜਨਾਂ ਬੈੜੀਆਂ ਦੀਆਂ ਉੱਥੇ ਛੱਡਦੇ ਸੀ।
ਛੱਡਦੇ ਸੀਗੇ। ਜੇ ਰੋਕਦੇ ਤਾਂ ਮੁੰਡਿਆਂ ਨੂੰ
ਮੁੰਡਿਆਂ ਦੇ ਜੇਸੀਬੀ ਲਿਆ ਕੇ ਸਾਡੇ ਬੰਦਿਆਂ ਦੇ ਉੱਤੇ ਜੇਸੀਬੀ, ਬੱਚਿਆਂ ਤੇ ਚਾੜ੍ਹੀ ਜੇਸੀਬੀ। ਕਹਿੰਦੇ ਨੇ ਇਹਨਾਂ ਨੂੰ ਗਿੱਟਰ ਚਮਾਰਾਂ ਨੂੰ ਬਾਹਰ ਕੱਢੋ।
ਬਾਹਰ ਕੱਢੋ। ਚਮਾਰ ਚੂੜੇ ਦੱਸਦੇ ਨੇ।
ਚਮਾਰ ਚੂੜੇ ਦੱਸਦੇ ਨੇ। ਟਰੈਕਟਰਾਂ ਤੇ ਗਾਣੇ ਗੰਦੇ ਮੰਦੇ ਲਾਉਂਦੇ ਨੇ, ਵਿਹੜੇ ਨੂੰ ਬਹੁਤ ਦੁਖੀ ਕਰਦੇ ਨੇ। ਅਸੀਂ ਭਾਈ
ਕਰਿਆ ਪਿਆ।
ਸਾਡਾ ਸਰਪੰਚ ਵੀ ਸਾਨੂੰ ਸਾਥ
ਸਾਡਾ ਸਰਪੰਚ ਵੀ ਨਹੀਂ ਸਾਡੀ ਸੁਣਵਾਈ ਸੁਣਦਾ ਉਹ ਨਹੀਂ ਸਾਥ ਦੇ ਰਿਹਾ, ਸਾਡਾ ਸਰਪੰਚ ਵੀ ਵਿੱਚ ਆ।
ਹੈਗਾ। ਉਹ ਵੀ ਨਹੀਂ ਸਾਡਾ ਸਾਥ ਦੇ ਰਿਹਾ।
ਅਸੀਂ ਸਰਪੰਚ, ਅਸੀਂ ਬਣਾਇਆ ਸੀ, ਸਾਡਾ ਹੀ ਭਾਈਚਾਰਾ ਸੀ, ਅਸੀਂ ਸੁਣਿਆ, ਸਾਡਾ ਹੀ ਸਰਪੰਚ ਸਾਨੂੰ ਮਾਰ
ਉਹਨਾਂ ਦਾ ਵੀ ਸੁਣਨ, ਸਾਡੀ ਵੀ ਸੁਣਨ।
ਪਾਣੀ ਅਸੀਂ ਪੀਂਦੇ ਹਾਂ ਜੀ, ਤਾਂ ਗੰਦਾ ਮੰਦਾ ਪਾਣੀ ਪੀ ਕੇ ਅਸੀਂ ਬਿਮਾਰ ਨਹੀਂ ਹੋਵਾਂਗੇ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।